ਜਿਵੇਂ ਕਿ ਮੈਂ ਪਿਛਲੀ ਵੀਡੀਓ ਵਿੱਚ ਗੱਲ ਕਰੀ ਸੀ Venezuela ਤੇ ਅਮਰੀਕਾ ਦਾ ਜੋ ਕਨਫਲਿਕਟ ਚੱਲ ਰਿਹਾ ਉਹਦੇ ਬਾਰੇ। ਹੁਣ 3 ਜਨਵਰੀ ਨੂੰ ਅਮਰੀਕਾ ਨੇ ਕੀ ਕਰਿਆ ਕਿ ਜੋ Venezuela ਦੇ ਰਾਸ਼ਟਰਪਤੀ ਆ ਨਿਕੋਲਸ ਮਾਦੁਰੋ, ਉਹਨਾਂ ਨੂੰ ਸਿੱਧਾ ਡਾਇਰੈਕਟ ਉੱਥੇ ਜਾ ਕੇ ਇੱਕ ਤਰ੍ਹਾਂ ਨਾਲ ਆਰਮੀ ਹਮਲਾ ਕਰਕੇ ਉਹਨਾਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚੋਂ ਹੀ ਚੱਕ ਕੇ ਲੈ ਗਏ ਅਮਰੀਕਾ ਨਿਊਯਾਰਕ ਦੇ ਵਿੱਚ, ਜਿਹਦਾ ਮੇਨ ਕਾਰਨ ਉਹ ਦੱਸ ਰਿਹਾ ਕਿ ਉਹ ਇੱਕ ਤਰ੍ਹਾਂ ਨਾਲ ਡਰੱਗ ਡੀਲਰ ਸੀ ਜਾਂ ਕਹਿ ਸਕਦੇ ਹਾਂ ਕਿ ਉਹ ਡਰੱਗ ਦਾ ਧੰਦਾ ਕਰਵਾਉਂਦੇ ਸੀ Venezuela ਦੇਸ਼ ਤੋਂ ਅਮਰੀਕਾ ਦੇ ਵਿੱਚ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਨਾਲ ਉਹ ਉਹਨਾਂ ਦੇ ਆਤੰਕਵਾਦੀ ਹੋਣ ਦਾ ਵੀ ਇੱਕ ਤਰ੍ਹਾਂ ਦੇ ਉਹ ਉਹਨਾਂ ਤੇ ਇਲਜ਼ਾਮ ਲਗਾ ਰਹੇ ਨੇ। ਸੋ ਇਹਨਾਂ ਨੇ ਕੀ ਕਰਿਆ ਕਿ ਰਾਤ ਦੇ 2:30 ਵਜੇ ਉੱਥੇ ਜੋ Venezuela ਦੀ ਰਾਜਧਾਨੀ ਹੈ ਕਾਰਕੋਸ ਦੇ ਵਿੱਚ ਜਾ ਕੇ 150 ਤੋਂ 200 ਹਵਾਈ ਜਹਾਜ਼ ਹੁੰਦੇ ਆ ਜਿਹੜੇ ਆਰਮੀ ਫਾਈਟਰ ਹੁੰਦੇ ਆ, ਉੱਥੇ ਜਾ ਕੇ ਉਹ ਸਿੱਧੇ ਲੈਂਡ ਕਰਾ ਦਿੱਤੇ ਕਹਿ ਸਕਦੇ ਆ, ਜਾਂ ਉੱਥੇ ਉਹਨਾਂ ਨੇ ਹਮਲਾ ਕਰਤਾ। ਉਹਨਾਂ ਦੀ ਜੋ 7 ਜਗ੍ਹਾ ਸੀ, ਆਰਮੀਆਂ ਦੀ ਜੋ 7 ਜਗ੍ਹਾ ਹੁੰਦੀ ਆ, ਉਹਨਾਂ ਤੇ ਡਾਇਰੈਕਟ ਹਮਲਾ ਕਰ ਦਿੱਤਾ। ਹਮਲਾ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਜੋ Venezuela ਦੇ ਜੋ ਰਾਸ਼ਟਰਪਤੀ ਤੇ ਉਹਨਾਂ ਦੀ ਜਿਹੜੀ ਪਤਨੀ ਆ ਉਹ ਇਸ ਜਗ੍ਹਾ ਤੇ, ਉੱਥੇ ਜਾ ਕੇ ਉਹਨਾਂ ਨੇ ਡੈਲਟਾ ਫੋਰਸ ਦੇ ਜ਼ਰੀਏ ਉੱਥੇ ਆਪਦੀ ਆਰਮੀ ਉਤਾਰੀ ਤੇ ਆਰਮੀ ਉਤਾਰਨ ਤੋਂ ਬਾਅਦ ਉਹਨਾਂ ਨੂੰ ਅਗਵਾ ਕਰ ਲਿਆ। ਅਗਵਾ ਕਰਨ ਤੋਂ ਬਾਅਦ ਉਹ ਸਿੱਧਾ ਉਹਨਾਂ ਨੂੰ ਨਿਊਯਾਰਕ ਦੇ ਵਿੱਚ ਲੈ ਗਏ, ਨਿਊਯਾਰਕ ਦੀ ਜੇਲ੍ਹ ਵਿੱਚ ਉਹਨਾਂ ਨੂੰ ਰੱਖਿਆ ਗਿਆ। ਸੋ ਆਪਾਂ ਕਹਿ ਸਕਦੇ ਹਾਂ ਵੀ ਇਹ ਜਿਹੜਾ ਹਮਲਾ ਹੋਇਆ ਉਹ ਇੱਕ ਵਾਰ ਨਹੀਂ ਹੋਇਆ, ਇਹਦੇ ਪਿੱਛੇ ਕਈ ਮਹੀਨਿਆਂ ਦੀ ਪਲੈਨਿੰਗ ਚੱਲ ਰਹੀ ਸੀ। ਜਿਵੇਂ ਮੈਂ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਸਮਝਾਇਆ ਸੀ ਵੀ ਜਿਹੜਾ ਕਨਫਲਿਕਟ ਚੱਲ ਰਿਹਾ Venezuela ਤੇ ਅਮਰੀਕਾ ਦਾ, ਉਹ ਕਨਫਲਿਕਟ ਕੋਈ ਹੁਣ ਦਾ ਨਹੀਂ ਚੱਲ ਰਿਹਾ, ਇਹ ਕਾਫੀ 20-25 ਸਾਲ ਪਹਿਲਾਂ ਤੋਂ ਚੱਲ ਰਿਹਾ, ਜਦੋਂ ਦਾ ਕਿ ਉੱਥੇ ਨਿਕੋਲਸ ਮਾਦੁਰੋ ਜਾਂ ਉਹਨਾਂ ਤੋਂ ਜਿਹੜੇ ਪਹਿਲਾਂ ਦੇ ਰਾਸ਼ਟਰਪਤੀ ਸੀ ਉਹਨਾਂ ਦੀ ਜਦੋਂ ਦੀ ਸਰਕਾਰ ਆਈ ਹੈ। ਸੋ ਹੁਣ ਇਹਦਾ ਜਿਹੜੇ ਜੋ ਲੋਕ ਨੇ, ਜੋ ਪੰਜਾਬ ਦੇ ਲੋਕ ਨੇ ਜਾਂ ਆਪਾਂ ਕਹਿ ਸਕਦੇ ਹਾਂ ਭਾਰਤ ਦੇ ਲੋਕ ਨੇ ਜਾਂ ਉੱਥੇ ਆਲਰੇਡੀ ਅਮਰੀਕਾ ਦੇ ਵਿੱਚ NRI ਲੋਕ ਰਹਿੰਦੇ, ਉਹਨਾਂ ਦੇ ਉੱਤੇ ਇਹਦੇ ਕੀ ਅਸਰ ਪਊਗਾ? ਜਿਵੇਂ ਕਿ ਆਪਾਂ ਨੂੰ ਪਤਾ ਕਿ ਜਦੋਂ ਵੀ ਕੋਈ ਐਡਾ ਵੱਡਾ ਕੋਈ ਕਨਫਲਿਕਟ ਹੁੰਦਾ, ਚਾਹੇ ਕੋਈ ਆਪਣਾ ਬਾਹਰ ਹੋਵੇ ਚਾਹੇ ਕੋਈ ਕਿਸੇ ਤੇ ਇਕਨੋਮਿਕਲ ਕੋਈ ਪ੍ਰੈਸ਼ਰ ਪਾ ਕੇ ਕੋਈ ਨਾ ਕੋਈ ਟੈਰਿਫ ਲਗਾਵੇ, ਉਹਦਾ ਇੱਕ ਸਿੱਧਾ ਪ੍ਰੈਸ਼ਰ ਪੈਂਦਾ ਪਹਿਲਾਂ ਤਾਂ ਡਾਲਰ ਦੇ ਉੱਤੇ। ਜਦੋਂ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਤਾਂ ਫਿਰ ਜਿਹੜੇ ਲੋਕ ਹੁੰਦੇ ਆ ਡਾਲਰ ਦੇ ਵਿੱਚ ਇਨਵੈਸਟਮੈਂਟ ਕਰਨ ਲੱਗ ਜਾਂਦੇ ਜ਼ਿਆਦਾ। ਜਿਵੇਂ ਕਿ ਹੁਣ ਅਮਰੀਕਾ ਨੇ ਇੱਕ ਤਰ੍ਹਾਂ ਨਾਲ ਦਿਖਾਇਆ ਕਿ ਅਸੀਂ ਕਿਸੇ ਵੀ ਦੇਸ਼ ਦੇ ਉੱਤੇ ਜਾ ਕੇ ਕਿਸੇ ਵੀ ਦੇਸ਼ ਦੇ ਰਾਸ਼ਟਰਪਤੀ ਨੂੰ ਜਾਂ ਕੋਈ ਵੀ ਆਪਾਂ ਕਹਿ ਸਕਦੇ ਕਿਸੇ ਨੂੰ ਵੀ ਅਸੀਂ ਚੱਕ ਸਕਦੇ ਹਾਂ। ਉਹਨੇ ਇੱਕ ਤਰ੍ਹਾਂ ਨਾਲ ਲਾਈਵ ਸ਼ੋਅ ਦਿਖਾਇਆ ਸਾਨੂੰ 3 ਜਨਵਰੀ ਨੂੰ, ਜੋ ਕਿ 2 ਵਜੇ ਰਾਤ ਨੂੰ ਹੋਇਆ। ਇਹਦਾ ਆਪਰੇਸ਼ਨ ਘੱਟੋ ਘੱਟ 2-2.5 ਘੰਟੇ ਤੱਕ ਚੱਲਿਆ। ਸੋ ਇਹਦੇ ਨਾਲ ਕੀ ਹੋਊਗਾ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਡਾਲਰ ਦਾ ਪ੍ਰਾਈਸ ਆ ਆਲਰੇਡੀ ਉਹ ਵਧੂਗਾ, ਕਿਉਂਕਿ ਜਦੋਂ ਕੋਈ ਇਹੋ ਜਿਹੀ ਕਹਿ ਸਕਦੇ ਆਪਾਂ ਕੋਈ ਇੰਪੈਕਟ ਪੈਂਦਾ ਕੋਈ ਕਿਸੇ ਨਾ ਕਿਸੇ ਦੇਸ਼ ਦੇ ਜ਼ਰੀਏ, ਤਾਂ ਫਿਰ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਲੋਕ ਹੁੰਦੇ ਆ, ਇਨਵੈਸਟਰ ਹੁੰਦੇ, ਉਹ ਡਾਲਰ ਕੰਨੀ ਭੱਜਦੇ, ਉਹ ਡਾਲਰ ਦਾ ਰੇਟ ਫਿਰ ਉਹਦੇ ਨਾਲ ਵੱਧਦਾ ਜਦੋਂ ਉਹ ਜ਼ਿਆਦਾ ਇਨਵੈਸਟਮੈਂਟ ਕਰਨ ਲੱਗ ਜਾਂਦੇ ਆ। ਸੋ ਦੂਜੀ ਆਪਾਂ ਗੱਲ ਕਰਾਂਗੇ ਕਿ ਜਿਹੜੇ ਉੱਥੇ ਅਮਰੀਕਾ ਦੇ ਵਿੱਚ ਆਲਰੇਡੀ ਜੋ NRI ਲੋਕ ਰਹਿੰਦੇ ਆ ਉਹਨਾਂ ਦੇ ਉੱਤੇ ਕੀ ਅਸਰ ਪਊਗਾ। ਜਿਵੇਂ ਆਪਾਂ ਨੂੰ ਪਤਾ ਕਿ Venezuela ਤੇ ਇਹਦਾ ਜਿਹੜਾ ਕਨਫਲਿਕਟ ਹੋਇਆ ਅਮਰੀਕਾ ਦਾ, ਹੁਣ ਐਂ ਤਾਂ ਹੈ ਨੀ ਵੀ Venezuela ਦੀ ਜਿਹੜੀ ਸਰਕਾਰ ਹੈ ਜਾਂ ਆਪਾਂ ਕਹਿ ਸਕਦੇ ਉੱਥੇ ਦੇ ਲੋਕ ਨੇ ਜਾਂ ਉੱਥੋਂ ਦੀ ਜਿਹੜੀ ਆਰਮੀ ਹੈ ਉਹ ਕੁਛ ਨਾ ਕੁਛ ਪਲਾਨ ਨਾ ਕਰੂਗੀ, ਜਾਂ ਆਪਾਂ ਕਹਿ ਸਕਦੇ ਹਾਂ ਜਿਹੜੇ Venezuela ਨੂੰ ਸਪੋਰਟ ਕਰਦੇ, ਚਾਹੇ ਰਸ਼ੀਆ ਹੋਵੇ ਚਾਹੇ ਚਾਈਨਾ ਹੋਵੇ, ਉਹ ਕੁਛ ਨਾ ਕੁਛ ਅਮਰੀਕਾ ਦੇ ਵਿੱਚ ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰਨਗੇ। ਜਾਂ ਲੋਕ ਫਿਰ ਜਿਹੜੇ ਅਮਰੀਕਾ ਨੂੰ ਆਉਂਦੇ ਜਾਂਦੇ ਆ ਜਾਂ ਅਮਰੀਕਾ ਤੋਂ ਲੋਕ ਆਉਂਦੇ ਆ ਜਾਂ ਅਮਰੀਕਾ ਨੂੰ ਜਾਂਦੇ ਨੇ, ਚਾਹੇ ਆਪਾਂ ਕੋਈ Donkey Route ਦੀ ਗੱਲ ਕਰ ਲਈਏ ਚਾਹੇ ਕਿਸੇ ਹੋਰ ਰੂਟ ਦੀ ਗੱਲ ਕਰ ਲਈਏ। ਸੋ ਜਦੋਂ ਇਹੋ ਜਿਹਾ ਕੋਈ ਲਫੜਾ ਹੁੰਦਾ, ਕਨਫਲਿਕਟ ਹੁੰਦਾ, ਤਾਂ ਜਿਹੜੀ ਅਮਰੀਕਨ ਗਵਰਨਮੈਂਟ ਹੋਵੇ ਜਾਂ ਕੋਈ ਵੀ ਦੇਸ਼ ਹੁੰਦਾ, ਕੋਈ ਵੀ ਕੰਟਰੀ ਹੁੰਦੀ ਹੈ, ਉਹ ਆਪਦੀ ਸਿਕਿਉਰਿਟੀ ਵਧਾ ਦਿੰਦੀ ਹੈ। ਤੇ ਜਦੋਂ ਸਿਕਿਉਰਿਟੀ ਵਧਾ ਦਿੰਦੀ ਹੈ ਫਿਰ ਜਿਹੜੇ ਲੋਕ ਹੁੰਦੇ ਆ ਉਹਨਾਂ ਦਾ ਆਉਣਾ ਜਾਣਾ ਜਾਂ ਪਾਸਪੋਰਟ ਹੋ ਗਿਆ ਜਾਂ ਉਹਨਾਂ ਦਾ ਬੈਕਗ੍ਰਾਉਂਡ ਹੋ ਗਿਆ, ਚੰਗੀ ਤਰ੍ਹਾਂ ਜਿਹੜੇ ਉਹਨਾਂ ਦੇ ਡਾਕੂਮੈਂਟ ਹੁੰਦੇ ਆ ਇੱਕ ਤਰ੍ਹਾਂ ਨਾਲ ਚੈੱਕ ਹੋਣ ਲੱਗ ਜਾਂਦੇ। ਜਿਵੇਂ ਕਿ ਆਪਾਂ ਅਕਸਰ ਦੇਖਦੇ ਹਾਂ ਵੀ ਪੰਜਾਬ ਹਰਿਆਣਾ ਦੇ ਲੋਕ ਜੇ Donkey Route ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ। ਤੇ ਜਦੋਂ ਹੁਣ ਇਹ ਕਨਫਲਿਕਟ ਹੋਇਆ, ਹੁਣ ਇਹ ਆਉਣ ਵਾਲੇ ਟਾਈਮ 'ਚ ਕਿੰਨਾ tension ਪੈਦਾ ਕਰਦਾ ਲੋਕਾਂ ਨੂੰ, ਕਿਉਂਕਿ ਇਹ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰੀ ਇਹ ਜਿਹੀ ਚੀਜ਼ ਹੋਈ ਹੋਊਗੀ ਕਿਸੇ ਰਾਸ਼ਟਰਪਤੀ ਨੂੰ ਉਹਦੇ ਦੇਸ਼ ਦੇ ਵਿੱਚ ਜਾ ਕੇ ਕਿਸੇ ਦੂਜੇ ਰਾਸ਼ਟਰਪਤੀ ਦੇ ਕਹਿਣ ਦੇ ਉੱਤੇ ਚੱਕ ਲਿਆ ਜਾਵੇ। ਜਿਵੇਂ ਕਿ ਟਰੰਪ ਨੇ ਦੱਸਿਆ ਕਿ ਅਸੀਂ ਇਹਨੂੰ ਚੱਕਣ ਦਾ ਸਾਡਾ ਮੇਨ ਕਾਰਨ ਇਹ ਸੀ ਕਿ ਇਹ ਇੱਕ ਤਰ੍ਹਾਂ ਦਾ ਡਰੱਗ ਡੀਲਰ ਸੀ, ਜਾਂ ਕਹਿ ਸਕਦੇ ਡਰੱਗ ਦਾ ਧੰਦਾ ਕਰਵਾਉਂਦਾ ਸੀ ਅਮਰੀਕਾ ਦੇ ਵਿੱਚ, ਜਾਂ ਇੱਕ ਤਰ੍ਹਾਂ ਦਾ ਆਤੰਕਵਾਦੀ ਵੀ ਸੀ, ਇਹ ਕਹਿ ਸਕਦੇ ਹਾਂ ਵੀ ਆਤੰਕਵਾਦੀ ਹਮਲੇ ਕਰਵਾਉਂਦਾ ਸੀ। ਸੋ ਜਿਹੜੇ ਲੋਕ ਹੈ ਜੋ ਕਿ Venezuela ਤੇ ਅਮਰੀਕਾ ਦਾ ਜਾਂ ਕਨਫਲਿਕਟ ਉਹਨੂੰ ਫੋਲੋ ਕਰਦੇ ਆ ਜਾਂ ਉਹਦੀਆਂ ਜਿਹੜੀਆਂ ਨਿਊਜ਼ਾਂ ਆਉਂਦੀਆਂ ਆਉਣ ਜਾਣ ਦੀਆਂ ਉਹਨੂੰ ਦੇਖਦੇ ਆ, ਉਹਨਾਂ ਦਾ ਕਹਿਣਾ ਇਹ ਹੈ ਕਿ ਮੈਂ Venezuela ਦੇ ਵਿੱਚ ਜੋ ਕਿ ਤੇਲ ਦੇ ਭੰਡਾਰ ਭਰੇ ਹੋਏ ਨੇ, ਉਹਦੇ ਕਰਕੇ ਮੈਂ ਜਿਹੜਾ ਟਰੰਪ ਹੈ ਉਹਦੇ ਉੱਤੇ ਦਬਾਅ ਪਾਉਣਾ ਚਾਹੁੰਦਾ ਸੀ, ਪਰ ਜਿਹੜਾ ਨਿਕੋਲਸ ਮਾਦੁਰੋ ਰਾਸ਼ਟਰਪਤੀ Venezuela ਦਾ, ਉਹਦੀਆਂ ਗੱਲਾਂ 'ਚ ਨਹੀਂ ਆ ਰਿਹਾ ਸੀ, ਇਸ ਕਰਕੇ ਉਹਨੇ ਇਹ ਕੰਮ ਕਰਿਆ। ਸੋ ਹੁਣ ਉਹਨਾਂ ਨੂੰ ਉੱਥੇ ਜਾ ਕੇ ਅਮਰੀਕਾ ਦੀ ਜੋ ਨਿਊਯਾਰਕ ਹੈ, ਨਿਊਯਾਰਕ ਸਿਟੀ ਦੇ ਵਿੱਚ ਜੋ ਉੱਥੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊ, ਹੁਣ ਉਹਨਾਂ ਤੇ ਕੀ ਸੈਂਕਸ਼ਨ ਲਾਉਣਗੇ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂ। ਪਰ ਜਿਹੜੇ ਲੋਕ ਨੇ ਇਹਦੇ ਉੱਤੇ ਉਹ ਕਿਵੇਂ ਇੰਪੈਕਟ ਕਰਨਗੇ? ਮੇਨ ਤਾਂ ਡਾਲਰ ਇੰਪੈਕਟ ਕਰਦਾ ਹੁੰਦਾ, ਜਦੋਂ ਕੋਈ ਇਹੋ ਜਿਹਾ ਲਫੜਾ ਹੁੰਦਾ ਡਾਲਰ ਦਾ ਪ੍ਰਾਈਸ ਵੱਧਦਾ ਹੁੰਦਾ, ਤੇ ਜਿਹੜੇ ਲੋਕ ਡਾਲਰ ਦੇ ਵਿੱਚ ਡੀਲ ਕਰਦੇ, ਚਾਹੇ ਕੁਝ ਖਰੀਦਣਾ ਹੋਵੇ, ਚਾਹੇ ਜਿਵੇਂ ਭਾਰਤ ਡੀਲ ਕਰਦਾ ਪੈਟਰੋਲ ਲੈਣਾ, ਡੀਜ਼ਲ ਲੈਣਾ ਜਾਂ ਕੁਝ ਹੋਰ ਚੀਜ਼ਾਂ ਇੰਪੋਰਟ ਐਕਸਪੋਰਟ ਜੋ ਵੀ ਡਾਲਰ ਦੇ ਵਿੱਚ ਕਰਦਾ, ਉਹਦਾ ਰੇਟ ਹੁਣ ਵਧੂਗਾ ਆਉਣ ਵਾਲੇ ਟਾਈਮ 'ਚ, ਕਿਉਂਕਿ ਜਦੋਂ ਡਾਲਰ ਦਾ ਰੇਟ ਵੱਧਦਾ ਤਾਂ ਫਿਰ ਜਿਹੜੀ ਨਿੱਜੀ ਜ਼ਿੰਦਗੀ ਉਹਦੇ ਉੱਤੇ ਪ੍ਰਭਾਵ ਪੈਂਦਾ। ਜਿਹੜੇ ਪੰਜਾਬ ਦੇ ਲੋਕ ਨੇ ਜੋ ਕਿ Donkey Route ਦੇ ਰਾਹੀਂ, ਮੈਂ ਤੁਹਾਨੂੰ ਦੱਸਿਆ ਕਿ Donkey Route ਦੇ ਰਾਹੀਂ ਜੋ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ, ਉਹਦੀ ਜਿਹੜੀ ਸਿਕਿਉਰਿਟੀ ਹੈ, ਜਿਹੜੀ ਅਮਰੀਕਾ ਦੇ ਅੰਦਰ ਐਂਟਰ ਕਰਨ ਦੀ ਸਿਕਿਉਰਿਟੀ, ਉਹ ਇੱਕ ਤਰ੍ਹਾਂ ਨਾਲ ਹੋਰ ਟਾਈਟ ਕਰ ਦਿੱਤੀ ਜਾਊ। ਤੇ ਜਿਹੜੇ ਲੋਕ ਪਾਸਪੋਰਟ ਰਾਹੀਂ ਜਾਂਦੇ ਆ ਜਾਂ ਆਪਾਂ ਕਹਿ ਸਕਦੇ ਆ ਉੱਥੇ ਰਹਿੰਦੇ ਨੇ ਆਲਰੇਡੀ, ਉਹਨਾਂ ਦਾ ਕੀ ਹੋਊਗਾ? ਡਾਕੂਮੈਂਟ ਵੈਰੀਫਿਕੇਸ਼ਨ ਹੋ ਗਿਆ, ਜਾਂ ਉੱਥੇ ਜਿਹੜੇ 2 ਨੰਬਰ ਦੇ ਵਿੱਚ ਆਪਾਂ ਕਹਿੰਦੇ ਆ ਰਹਿੰਦੇ ਆ ਕਿ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਜਾਂ ਤਾਂ ਆਪਾਂ ਕਹਿ ਸਕਦੇ ਵੀ ਉਹਨਾਂ ਨੂੰ ਆਪਾਂ ਕਹਿ ਸਕਦੇ ਆ ਉੱਥੇ ਜਾ ਕੇ ਉਹਨਾਂ ਦੇ ਪੁਲਿਸ ਦੀ ਕਾਰਵਾਈ ਕੀਤੀ ਜਾਊਗੀ ਜਾਂ ਉਹਨਾਂ ਨੂੰ ਡਿਪੋਰਟ ਕੀਤਾ ਜਾਊ। ਜਿਵੇਂ ਕਿ ਆਪਾਂ ਆਲਰੇਡੀ ਦੇਖਦੇ ਹਾਂ ਵੀ ਕੁਛ ਨਾ ਕੁਛ ਜਿਹੜੇ ਭਾਰਤ ਦੇ ਲੋਕਾਂ ਨੂੰ ਡਿਪੋਰਟ ਅਮਰੀਕਾ ਕਰਦਾ ਰਹਿੰਦਾ, ਤੇ ਹੁਣ ਇਹ ਸਿਕਿਉਰਿਟੀ ਹੋਰ ਵਧਾ ਦਿੱਤੀ ਜਾਊ, ਕਿਉਂਕਿ ਇੰਨਾ ਤਕੜਾ ਕਾਂਡ ਹੋਣ ਤੋਂ ਬਾਅਦ ਹਰੇਕ ਦੇਸ਼ ਆਪਦੀ ਸਿਕਿਉਰਿਟੀ ਵਧਾ ਦਿੰਦਾ। ਤੇ ਬਾਕੀ ਰਹੀ ਗੱਲ ਦੂਸਰੀ, ਜਿਹੜੇ ਲੋਕ ਸਟੂਡੈਂਟ ਨੇ ਉਹ ਜਾਣ ਦੀ ਸੋਚਦੇ ਆ ਅਮਰੀਕਾ ਦੇ ਵਿੱਚ ਜਾਂ ਪੜ੍ਹਾਈ ਕਰਨ ਦੀ ਸੋਚਦੇ ਆ ਜਾਣ ਦੀ, ਉਹਦੇ ਰਾਹੀਂ ਉਹਨਾਂ ਦਾ ਹੁਣ ਡਾਲਰ ਦਾ ਜਦੋਂ ਰੇਟ ਵਧੂਗਾ, ਡਾਲਰ ਦਾ ਰੇਟ ਵਧਣ ਦੇ ਨਾਲ ਫਿਰ ਉਹਨਾਂ ਦੀ ਜਿਹੜੀ ਫੀਸ ਵਗੈਰਾ ਉਹ ਤਾਂ ਵਧੂਗੀ ਵਧੂਗੀ, ਵੀਜ਼ਾ ਦੀ ਫੀਸ ਹੋਵੇ, ਚਾਹੇ ਟਿਕਟ ਦੀ ਫੀਸ ਹੋਵੇ, ਚਾਹੇ ਉੱਥੇ ਦੀ ਪੜ੍ਹਾਈ ਹੋਵੇ, ਚਾਹੇ ਆਪਾਂ ਕਹਿ ਸਕਦੇ ਹਾਂ ਕਿ ਆਉਣ ਜਾਣ ਦਾ ਇਹਨਾਂ ਨੂੰ ਇੱਕ ਤਰ੍ਹਾਂ ਦਾ ਖਤਰਾ ਹੀ ਰਹੂਗਾ। ਖਤਰਾ ਤਾਂ ਰਹੂਗਾ ਕਿਉਂਕਿ ਕਈ ਲੋਕ ਆਪਾਂ ਦੇਖਿਆ ਕਿ ਉਹ 2 ਨੰਬਰ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਆ ਜਾਂ ਕੁਛ ਨਾ ਕੁਛ ਉਹ ਆਪਦੇ ਕੀ ਕਰਦੇ, ਡਾਕੂਮੈਂਟ ਜਿਹੜੇ ਹੁੰਦੇ ਆ ਜਾਂ ਆਪਾਂ ਕਹਿੰਦੇ ਕਾਗਜ਼ ਪੱਤਰ ਜਿਹਨਾਂ ਨੂੰ ਸਿੱਧੀ ਭਾਸ਼ਾ ਕਹਿ ਸਕਦੇ, ਉਹ ਡੁਪਲੀਕੇਟ ਲਗਾ ਕੇ ਜਾਂ ਫੇਕ ਲਗਾ ਕੇ ਕਿਸੇ ਦੇਸ਼ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਸਾਰਿਆਂ ਨਾਲੋਂ ਵੱਡਾ ਮੇਨ ਪ੍ਰਭਾਵ ਤੇ NRI ਤੇ Donkey Route ਵਾਲਿਆਂ ਤੇ ਪਊਗਾ, ਕਿਉਂਕਿ Donkey Route ਆਪਾਂ ਅਕਸਰ ਦੇਖਦੇ ਹਾਂ ਵੀ ਕੋਈ ਹਰਿਆਣਾ ਤੋਂ, ਪੰਜਾਬ ਤੋਂ, ਗੁਜਰਾਤ ਤੋਂ ਅਮਰੀਕਾ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰਦਾ, ਤੇ ਜਦੋਂ ਜਿਹੜਾ ਅਮਰੀਕਾ ਤੇ ਜਿਹੜਾ ਦੂਜਾ ਆਪਣਾ ਬਾਰਡਰ ਪੈਂਦਾ ਹੈਗਾ, ਜੋ ਕਿ ਅਮਰੀਕਾ ਦੇ ਟੱਚ ਜਿਹੜਾ ਬਾਰਡਰ ਪੈਂਦਾ, ਜਦੋਂ ਆਪਾਂ Donkey Route ਰਾਹੀਂ ਜਾਂਦੇ ਹੈਗੇ, ਉੱਥੋਂ ਦੀ ਜਿਹੜੀ ਸਿਕਿਉਰਿਟੀ ਉਹ ਵਧਾ ਦਿੱਤੀ ਜਾਊ। ਵਧਾਉਣ ਦੇ ਕਾਰਨ ਕੀ ਹੋ, ਜਿਹੜੇ ਲੋਕ ਇੱਥੋਂ ਜਾਂਦੇ ਨੇ ਜਾਂ ਉੱਥੇ ਜਾ ਕੇ ਐਂਟਰੀ ਕਰਨ ਦੀ ਕੋਸ਼ਿਸ਼ ਕਰਦੇ, ਜਾਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜਾਂ ਫਿਰ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਕਹਿ ਸਕਦੇ ਸ਼ੂਟ ਕੀਤਾ ਜਾਊ, ਜਿਵੇਂ ਗੋਲੀ ਮਾਰਨ ਦਾ ਵੀ ਆਰਡਰ ਦੇ ਦਿੱਤੇ ਜਾਂਦੇ ਆ ਇਹੋ ਜਿਹੇ ਟਾਈਮ ਤੇ। ਸੋ ਇਸ ਲਈ ਇਹ ਤਾਂ ਉਹ ਲਫੜਾ ਸਿਕਿਉਰਿਟੀ ਟਾਈਟ ਤਾਂ ਕੀਤੀ ਜਾਊਗੀ ਕਿਉਂਕਿ ਅਮਰੀਕਾ ਨਹੀਂ ਚਾਹੂਗਾ ਵੀ ਜਿਹੜੇ ਦੂਜੇ ਦੇਸ਼ ਚਾਹੇ ਚਾਈਨਾ ਹੋਵੇ ਚਾਹੇ ਰਸ਼ੀਆ ਹੋਵੇ, ਵੀ ਇਹ ਹੋ ਸਕਦਾ ਉਹਨਾਂ ਦੇ ਮਨ 'ਚ ਇਹ ਚੀਜ਼ ਹੋਵੇ ਵੀ ਇਹ ਬੰਦੇ ਚਾਈਨਾ ਦੇ ਆ ਚਾਹੇ ਰਸ਼ੀਆ ਦੇ ਆ, ਕਿਉਂਕਿ ਜਦੋਂ ਦਾ ਇਹ ਕਾਂਡ ਹੋਇਆ ਜਿਹੜੇ UN ਹੈ ਜਾਂ ਯੂਰਪ ਦੇ ਦੋ ਦੇਸ਼ ਨੇ, ਜਾਂ ਆਪਾਂ ਕਹਿ ਸਕਦੇ ਰਸ਼ੀਆ ਹੋ ਗਿਆ, ਅਮਰੀਕਾ ਹੋ ਗਿਆ, ਉਹ ਇੱਕ ਤਰ੍ਹਾਂ ਨਾਲ ਐਂ ਬਿਆਨਬਾਜ਼ੀ ਦੇ ਰਹੇ ਨੇ ਵੀ ਇਹ ਤਾਂ ਚੀਜ਼ ਬਹੁਤ ਹੀ ਜ਼ਿਆਦਾ ਗਲਤ ਹੋਈ, ਕਿਉਂਕਿ ਇਹ ਪਹਿਲੀ ਵਾਰ ਇਹੋ ਜਿਹੀ ਚੀਜ਼ ਹੋਈ ਹੈ ਕਿ ਕਿਸੇ ਦੇਸ਼ ਦੇ ਵਿੱਚ ਜਾ ਕੇ ਉਸ ਦੇਸ਼ ਦੇ ਰਾਸ਼ਟਰਪਤੀ ਨੂੰ ਚੱਕ ਕੇ ਦੂਜੇ ਦੇਸ਼ ਦੇ ਵਿੱਚ ਲੈ ਕੇ ਚਲੇ ਗਏ ਤੇ ਕਿਸੇ ਨੇ ਕੁਝ ਨਹੀਂ ਕਰਿਆ। ਸੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ ਕੀ ਹੁੰਦਾ ਕੀ ਨਹੀਂ ਹੁੰਦਾ।
ਸੋ ਮੈਂ ਤੁਹਾਨੂੰ ਦੱਸਤਾ ਕਿ ਮੇਨ ਇਹਦਾ ਇੰਪੈਕਟ ਜਿਹੜਾ ਪਊਗਾ, ਉਹ ਡਾਲਰ ਤੇ ਪਊ ਪਹਿਲੀ ਗੱਲ। ਦੂਜਾ ਰਿਹਾ ਜਿਹੜੇ Donkey Route ਰਾਹੀਂ ਜਾਂਦੇ ਨੇ, ਕਿਉਂਕਿ ਉਹਨਾਂ ਦਾ ਆਉਣਾ ਜਾਣਾ ਹੁਣ ਮੁਸ਼ਕਲ ਹੋਊਗਾ। ਸੋ ਇਸ ਲਈ ਕਿਸੇ ਦੇ ਵੀ ਦਿਮਾਗ 'ਚ ਇਹ ਚੀਜ਼ ਚੱਲਦੀ ਹੈ ਵੀ ਮੈਂ ਜਾਣਾ ਉੱਥੇ ਜਾਂ ਅਮਰੀਕਾ ਜਾਣਾ, Donkey Route ਰਾਹੀਂ ਜਿਵੇਂ ਜਾਂਦੇ ਨੇ ਲੋਕ, ਜਾਂ ਆਪਾਂ ਕਹਿ ਸਕਦੇ ਹਾਂ ਜਿਵੇਂ ਹੁਣ ਡਾਲਰ ਦਾ ਰੇਟ ਜਿਵੇਂ ਵਧੂਗਾ ਮੰਨ ਲਓ, ਜਾਂ ਉੱਥੇ ਸਿਕਿਉਰਿਟੀ ਟਾਈਟ ਹੋਊਗੀ। ਸੋ ਉਹਦੇ ਨਾਲ ਕੀ ਹੋਊ, ਜਿਹੜੇ ਉੱਥੇ ਲੋਕ ਆਲਰੇਡੀ ਉੱਥੇ ਦੇ ਵਸਨੀਕ ਨੇ ਜਾਂ ਰੈਂਟ ਤੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦਾ ਫਿਰ ਲੈਣ ਦੇਣ ਜਿਵੇਂ ਆਪਾਂ ਕਹਿ ਸਕਦੇ ਹਾਂ ਡਾਲਰ ਦੇ ਵਿੱਚ ਹੋਊਗਾ, ਖਾਣਾ ਪੀਣਾ ਡਾਲਰ 'ਚ ਹੋਊ, ਜਾਂ ਜਿਹੜੀ ਉਹ ਗਰੋਸਰੀ ਮੰਗਾਉਂਦੇ ਨੇ ਆਪਦੇ ਘਰਾਂ ਦੇ ਵਿੱਚ, ਆਉਣਾ ਜਾਣਾ, ਟਰੈਵਲ, ਜੋ ਵੀ ਆਪਾਂ ਕਹਿ ਸਕਦੇ ਹਾਂ, ਜੋ ਵੀ ਇੱਕ ਤਰ੍ਹਾਂ ਨਾਲ ਤੁਹਾਨੂੰ ਪਤਾ ਉੱਥੇ ਸਿਸਟਮ ਜਿਹੜਾ ਬੰਦਾ ਰਹਿੰਦਾ ਹੁੰਦਾਗਾ, ਉਹਦਾ ਇੱਕ ਤਰ੍ਹਾਂ ਨਾਲ ਮਹਿੰਗਾ ਹੋ ਜੂ ਸਿਸਟਮ ਇਹ। ਸੋ ਜਿਹੜੇ ਇੰਡੀਆ ਤੋਂ ਜਿਹੜੇ ਜਾਂਦੇ ਨੇ ਅਮਰੀਕਾ ਜਾਂ ਕੋਈ ਬੰਦਾ ਉਹ ਘੁੰਮਣ ਫਿਰਨ ਵਗ ਜਾਂਦਾ, ਉਹ ਵੀ ਇੱਕ ਤਰ੍ਹਾਂ ਨਾਲ ਮਹਿੰਗਾ ਹੋ ਜੂ ਤੇ ਸਿਕਿਉਰਿਟੀ ਵੀ ਟਾਈਟ ਕਰ ਦਿੱਤੀ ਜਾਊਗੀ। ਸੋ ਇਸ ਲਈ ਇਹ ਹੁਣ ਕਨਫਲਿਕਟ ਕਿੰਨਾ ਵੱਧਦਾ, ਕਿੰਨਾ ਨਹੀਂ ਵੱਧਦਾ, ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਿਆ ਕਰੋ। ਅਗਲੀ ਵੀਡੀਓ ਵਿੱਚ ਆਪਾਂ ਚੰਗੀ ਤਰ੍ਹਾਂ ਕਵਰ ਕਰਾਂਗੇ ਵੀ ਕੀ ਇਹਦਾ ਮੁੱਦਾ ਹੋਇਆ, ਕੀ ਨਹੀਂ ਹੋਇਆ। ਇੱਕ ਤਰ੍ਹਾਂ ਨਾਲ ਤੁਹਾਨੂੰ ਨਾਰਮਲ ਜਿਹੀ ਗੱਲ 'ਚ ਮੈਂ ਸਮਝਾਤੀ ਇਹ ਗੱਲ, ਬਾਕੀ ਮੈਂ ਡਿਟੇਲ ਦੇ ਵਿੱਚ ਗੱਲ ਕਰੂੰ ਚੰਗੀ ਤਰ੍ਹਾਂ, ਡਿਟੇਲ ਦੇ ਵਿੱਚ ਤੁਹਾਨੂੰ ਸਮਝਾਉਂਗਾ ਵੀ ਇਹਦਾ ਜਿਹੜਾ ਮੈਟਰ ਉਹ ਮੈਂ ਕੀ ਹੈ ਕੀ ਨਹੀਂ। ਜਿਵੇਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਇਹਦਾ ਮੇਨ ਜੋ ਅਮਰੀਕਾ ਜੋ ਕਿ ਕੰਟਰੋਲ ਕਰਨਾ ਚਾਹੁੰਦਾ Venezuela ਦੇਸ਼ ਦੇ ਉੱਤੇ, ਇਹ ਕੰਟਰੋਲ ਤਾਂ ਕਰਨਾ ਚਾਹੁੰਦਾ ਕਿਉਂਕਿ ਉਹਦੇ ਕੋਲ ਤੇਲ ਦੇ ਭੰਡਾਰ ਬਹੁਤ ਜ਼ਿਆਦਾ ਨੇ, ਤੇਲ ਹੀ ਤੇਲ ਭਰਿਆ ਹੋਇਆ ਉਹਦੇ ਕੋਲੇ, ਪਰ ਉਹ ਵੇਚਣ ਨਹੀਂ ਦਿੰਦਾ ਕਿਸੇ ਨੂੰ। ਉਹਦੇ ਕਰਕੇ Venezuela ਦੇਸ਼ ਦਾ ਜੋ ਇੱਕ ਤਰ੍ਹਾਂ ਨਾਲ ਗਰੀਬ ਦੇਸ਼ ਮੰਨਿਆ ਜਾਂਦਾ ਜਾਂ ਕਹਿ ਸਕਦੇ ਉਹਦੇ ਤੇ ਗਰੀਬੀ ਆਈ ਹੋਈ ਹੈ। ਪਰ ਹੁਣ ਅਮਰੀਕਾ ਦੇ ਜੋ ਰਾਸ਼ਟਰਪਤੀ, ਉਹਨਾਂ ਨੇ ਕਿਹਾ ਵੀ ਇਹ ਹੁਣ ਸਾਡੇ ਕੰਟਰੋਲ 'ਚ ਆ ਗਿਆ, ਇਹ ਤੋਂ ਜਿਹੜੀ ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਤੋਂ ਜਿਹੜਾ ਫਾਇਦਾ ਹੋਊ ਤੇਲ ਵੇਚ ਕੇ, ਅਸੀਂ ਉਹ ਜਿਹੜੇ Venezuela ਦੇ ਲੋਕ ਨੇ ਉਹਦੇ ਉੱਤੇ ਅਸੀਂ ਇਨਵੈਸਟਮੈਂਟ ਕਰਾਂਗੇ। ਕਹਿਣ ਦੀਆਂ ਗੱਲਾਂ, ਬਾਕੀ ਕੀ ਕਰਦੇ ਕਿ ਨਹੀਂ ਰੱਬ ਜਾਣਦਾ। ਸੋ ਬਾਕੀ ਇਹ ਕਾਂਡ ਹੋਣ ਤੋਂ ਬਾਅਦ ਜੋ ਅਮਰੀਕਾ ਦੇ ਲੋਕ ਨੇ ਉਹ ਵੀ ਸੜਕਾਂ ਦੇ ਉੱਤਰ ਕੇ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਜਦੋਂ ਕੋਈ ਇਹੋ ਜਿਹਾ ਕਨਫਲਿਕਟ ਹੁੰਦਾ, ਹੌਲੀ ਹੌਲੀ ਸਟਾਰਟ ਹੁੰਦਾ। ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਇਹ ਇਕਨੋਮਿਕਲੀ ਇੱਕ ਤਰ੍ਹਾਂ ਨਾਲ ਵਾਰ ਹੈ, ਪਰ ਹੁਣ ਇਹ ਇੱਕ ਤਰ੍ਹਾਂ ਨਾਲ ਜੰਗ ਹੀ ਲੱਗ ਗਈ ਇਹਨਾਂ ਦੀ। ਹੁਣ ਆਉਣ ਵਾਲੇ ਟਾਈਮ 'ਚ ਕਿਹੜਾ ਦੇਸ਼ ਕੀ ਕਰਦਾ ਕੀ ਨਹੀਂ ਕਰਦਾ, ਕਿਉਂਕਿ ਜਦੋਂ ਐਡਾ ਕਾਂਡ ਹੋ ਜਾਂਦਾ ਹਰੇਕ ਦੇਸ਼ ਨੂੰ ਐਂ ਹੁੰਦਾ ਵੀ ਯਾਰ ਜਦੋਂ ਉਹਨੂੰ ਕਰ ਸਕਦੇ ਤਾਂ ਸਾਨੂੰ ਕਿਉਂ ਨਹੀਂ ਕਰ ਸਕਦੇ। ਤੇ ਕੁਛ ਤਾਂ ਲੋਕ ਐਂ ਕਹਿ ਰਹੇ ਵੀ ਇਹ ਇੱਕ ਤਰ੍ਹਾਂ ਨਾਲ ਵਰਲਡ ਵਾਰ 3 ਲੱਗੂਗਾ, ਜਾਂ ਕਿਸੇ ਨਾ ਕਿਸੇ ਦੇ ਦਿਮਾਗ 'ਚ ਪਤਾ ਨਹੀਂ ਕੀ ਕੀ ਗੱਲਾਂ ਆ ਰਹੀਆਂ। ਸੋ ਗੱਲਾਂ ਆਉਣੀਆਂ ਜਾਇਜ਼ ਵੀ ਨੇ। ਸੋ ਇਸ ਲਈ ਆਪਾਂ ਅਗਲੀ ਵੀਡੀਓ ਵਿੱਚ ਚੰਗੀ ਤਰ੍ਹਾਂ ਐਕਸਪਲੇਨ ਕਰਕੇ ਤੁਹਾਨੂੰ ਦੱਸੂਗਾ ਵੀ ਇਹਦਾ ਜਿਹੜਾ ਮੇਨ ਕਾਰਨ ਕੀ ਹੈ ਕੀ ਨਹੀਂ, ਕਿਉਂਕਿ ਜਦੋਂ ਕੋਈ ਇਹੋ ਜਿਹਾ ਕਾਂਡ ਹੁੰਦਾਗਾ ਉਹ 2-3 ਦਿਨਾਂ ਬਾਅਦ ਜਾਂ 4 ਦਿਨਾਂ ਬਾਅਦ ਪਤਾ ਲੱਗਦਾ ਹੁੰਦਾ ਵੀ ਇਹਨਾਂ ਨੇ ਕਿਉਂ ਚੱਕਿਆ, ਕਿਉਂ ਨਹੀਂ ਚੱਕਿਆ, ਉਹਨੇ ਤੇ ਕੀ ਸੈਂਕਸ਼ਨ ਲਾਏ ਆ। ਕਿਉਂਕਿ ਜਿਹੜੇ Venezuela ਦੇ ਜੋ ਰਾਸ਼ਟਰਪਤੀ ਨੇ ਮਾਦੁਰੋ, ਉਹਨਾਂ ਦੀ ਵਾਈਫ ਨੂੰ ਵੀ ਨਾਲ ਚੱਕਿਆ ਗਿਆ ਤੇ ਹੁਣ ਪੁੱਛਿਆ ਜਾਊਗਾ ਵੀ ਕੀ ਇਹਨਾਂ ਦਾ ਰੌਲਾ ਕੀ ਨਹੀਂ। ਹੋ ਸਕਦਾ ਉਹਨਾਂ ਨੂੰ ਛੱਡ ਦਿੱਤਾ ਜਾਵੇ, ਹੋ ਸਕਦਾ ਜਮੇ ਬੰਦ ਕਰ ਦਿੱਤਾ ਜਾਵੇ, ਜਾਂ ਹੋ ਸਕਦਾ ਉਹਨਾਂ ਨੂੰ ਕੋਈ ਨਾ ਕੋਈ ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਜਾਂ ਫਿਰ ਹੋ ਸਕਦਾ ਜਿਹੜੇ Venezuela ਦਾ ਜੋ ਉੱਥੇ ਹੁਣ ਜਿਹੜਾ Venezuela ਦੇਸ਼ ਆ ਉਹ ਕਿਹਦੇ ਅੰਡਰ 'ਚ ਆਊਗਾ, ਜਾਂ ਕੋਈ ਅਮਰੀਕਾ ਦਾ ਹੀ ਬੰਦਾ ਉੱਥੇ ਰਾਸ਼ਟਰਪਤੀ ਬਣੂਗਾ, ਜਾਂ ਅਮਰੀਕਾ ਦਾ ਕੋਈ ਇਹੋ ਜਿਹਾ ਬੰਦਾ ਹੋਊ ਜਿਹਨੂੰ ਬਣਾਇਆ ਜਾਊਗਾ। ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।